ਬੋਲਦੇ ਨਹੀਂ?
ਹਾਂਜੀ।
ਵੇਖਣ ਦੇ ਸਬਜੀ?
ਮੈਂ ਵੇਖਣ ਤੇ ਡਿਆ ਵਾਂ, ਪਰ ਮੈਨੂੰ ਲੱਗਦਾ ਅੱਡੇ ਤੋਂ ਲਿਆਉਣੀ ਪੈਣੀ ਜਾ ਕੇ।
ਮਿਲਿਆ ਕੁਝ ਕਿ ਨਹੀਂ?
ਨਾ, ਕੱਖ ਵੀ ਨਹੀਂ।
ਅੱਛਾ।
ਏਦਾਂ ਹੀ ਲੱਗੀਆਂ ਵੇਲਾਂ।
ਚੱਲ ਤੁਸੀਂ ਅੱਡੇ ਤੇ ਕੀ ਜਾਣਾ ਵਾ, ਪਿੰਡ ਤੇ ਉਦਾਂ ਹੀ ਬੜੇ ਰੇਟ ਆ ਸਬਜ਼ੀ ਦੇ।
ਹੂੰ ਹੂੰ
ਜੇ ਤੁਸੀਂ ਸ਼ਹਿਰ ਫੇਰਾ ਮਾਰ ਆਓ ਤੇ ਇੱਕ ਦੀ ਕਿਤਾਬ ਚਾਹੀਦੀ ਆ ਮੈਨੂੰ, ਬਾਕੀ ਸਾਰਾ ਹੀ ਹੋ ਗਿਆ ਵਾ ਮੇਰਾ। ਤੇ ਉਹਦੇ ਵਿੱਚ ਨਾ ਥੋੜੇ ਜਿਹੇ ਡਾਟ ਰਹਿ ਗਏ ਆ, ਮੈਨੂੰ ਲੱਗਦਾ ਵਾ ਵੀ ਇਸ ਵਾਰੀ ਬਦਲੀ ਆ, ਅਸੀਂ ਕੁਝ ਕਿਤਾਬਾਂ ਪੁਰਾਣੀਆਂ ਨਹੀਂ ਲਿਆਂਦੀਆਂ।
ਉਹ ਆਹੋ, ਪੁਰਾਣੀਆਂ ਲਿਆਂਦੀਆਂ ਸੀ।
ਤੇ ਇਹ ਆ ਵੀ ਜੇ ਨਵੀਂ ਤੁਸੀਂ ਲਿਆ ਦਿਓ ਤੇ ਮੈਂ ਤੇ ਝੱਟ ਯਾਦ ਕਰ ਲੈਣਾ ਵਾ।
ਕੋਈ ਗੱਲ ਨਹੀਂ, ਤੂੰ ਮੈਨੂੰ ਲਿਖ ਦੇ ਸਮਾਨ ਜਿਹੜਾ ਜਿਹੜਾ ਚਾਹੀਦਾ ਵਾ ਤੇ ਕਿਤਾਬ ਦਾ ਨਾਮ ਵੀ ਲਿਖ ਦਿਓ।
ਹੈਂ, ਮੈਂ ਲਿਖ ਦਿੰਨੀ, ਕੋਈ ਗੱਲ ਨਹੀਂ। ਇਹ ਆ ਵੀ ਠੰਡੇ ਠੰਡੇ ਚੱਲ ਜਾਓ ਜੇ ਜਾਣਾ ਵਾ, ਨਹੀਂ ਤੇ ਫਿਰ ਸ਼ਾਮੀ ਲਿਆ ਦਿਓ।
ਤੇ ਨਹੀਂ ਤੇ ਐਵੇਂ ਕੰਮ ਕਰੋ, ਹਾਂ, ਤੁਸੀਂ ਵੀ ਨਾਲ ਹੀ ਚਲੋ, ਤੁਸੀਂ ਘਰ ਕੀ ਕਰਨਾ ਵਾ?
ਚਲੋ ਵੇਖ ਲਓ ਫਿਰ ਕਿੱਦਾਂ ਕਹਿੰਦੇ।
ਹੈਂ, ਤੁਸੀਂ ਸਮਾਨ ਸਾਰਾ ਲਿਖ ਲਓ ਤੇ ਨਾਲ ਹੀ ਚਲੋ ਮੇਰੇ।
ਕੋਈ ਨਹੀਂ, ਮੈਂ ਲਿਖ ਲੈਂਦੀ ਆ, ਫਿਰ ਜਿਹੜਾ ਥੋੜਾ ਬਹੁਤਾ ਕੰਮ ਰਹਿ ਗਿਆ ਨਾ ਉਹ ਵੀ ਕਰ ਲੈਂਦੀ ਆ।
ਹੂੰ
ਸ਼ਹਿਰ ਤੇ ਜਾਣਾ ਵਾ, ਮਨ 'ਚ ਨਾ ਗੱਲ ਜੀ ਆਈ ਜਾਣ ਡਈ ਸੀ, ਐਵੇਂ ਹੋਈ ਜਾਣ ਡਿਆ ਸੀ ਹੁਣ ਸ਼ਹਿਰ ਚੱਲੇ ਆ ਤੇ ਰਾਹ 'ਚ ਨਾ ਮੇਰਾ ਪਿੰਡ ਆਉਂਦਾ ਵਾ, ਜੇ ਕਿਤੇ ਬੋਲ ਚਾਲ ਹੁੰਦੀ ਤੇ ਅਸੀਂ ਪਿੰਡੋਂ ਨਹੀਂ ਹੋਣਾ।
ਜੋ ਤੁਹਾਨੂੰ ਮਾਹੌਲ ਹੀ ਇਦਾਂ ਦਾ ਵਾ, ਜੇ ਪਿੰਡ ਜਾਣ ਜੋਗੇ ਹੁੰਦੇ ਤੇ ਫਿਰ ਇੱਥੇ ਕਾਹਨੂੰ ਆਉਣਾ ਸੀਗਾ? ਇਹ ਵੀ ਤੇ ਗੱਲ ਹੈਗੀ ਆ ਨਾ। ਤੇ ਤੂੰ ਕੋਈ ਗੱਲ ਨਹੀਂ, ਫਿਕਰ ਨਾ ਕਰ, ਪਿੰਡ ਵੀ ਚੱਲਾਂਗੇ। ਇੱਕ ਵਾਰੀ ਟੈਸਟ ਕਲੀਅਰ ਹੋ ਗਿਆ ਨਾ, ਫਿਰ ਵੇਖੀ ਸਾਰਿਆਂ ਸਵੀਕਾਰ ਕਰ ਲੈਣਾ ਸਾਨੂੰ।
ਚਲੋ ਕੋਈ ਨਹੀਂ, ਉਦਾਂ ਹੀ ਨਾ ਕਿਸੇ ਵੇਲੇ ਗੱਲਾਂ ਆ ਜਾਂਦੀਆਂ ਮਨ 'ਚ, ਤੇ ਮੈਂ ਨਾ ਘਰ ਦਾ ਕੰਮ ਮੁਕਾ ਕੇ ਨਾ ਤੇ ਫਿਰ ਤਿਆਰ ਹੋ ਜਾਂਦੀ ਹਾਂ।
ਤੁਸੀਂ ਕਰ ਲਓ, ਮੈਂ ਵੀ ਨਾਲਾ, ਮੈਂ ਦੁਕਾਨ ਤੋਂ ਆਇਆ ਸੀ ਤੇ ਮੈਂ ਨਾਲਾ ਮਾੜਾ ਜਿਹਾ। ਹੈਂ, ਤੁਸੀਂ ਕਰ ਲਓ, ਫਿਰ ਚੱਲਦੇ ਆਂ।
ਹੈਂ, ਠੀਕ ਠੀਕ।
ਵੇਖ ਲਾ, ਫਿਰ ਵੀ ਕੁੜੀ ਦਾ ਜੀ ਕਰਦਾ ਹੀ ਆ ਨਾ ਆਪਣੇ ਪਿੰਡ ਜਾਣ ਨੂੰ, ਪਰ ਮੰਮੀ ਹੁਣਾਂ ਉਹਨਾਂ ਤਾਂ ਇੰਨਾ ਵੀ ਨਹੀਂ ਰਹਿਣ ਦਿੱਤਾ ਵੀ ਇਹ ਵਿਚਾਰੀ ਆਪਣੇ ਪੇਕਿਆਂ ਤੋਂ ਹੋਏ। ਚਲ ਕੋਈ ਨਹੀਂ, ਹੌਲੀ ਹੌਲੀ ਸਭ ਕੁਝ ਠੀਕ ਹੋ ਹੀ ਜਾਣਾ ਵਾ।
ਯਾਰ ਮੈਂ ਜੋਬਨ ਨੂੰ ਫੋਨ ਲਾਉਣ ਡਿਆ ਸੀ, ਚੁੱਕਣ ਨਹੀਂ ਡਿਆ। ਤੇ ਜੋਤ ਵਾਲੇ ਫੋਨ ਤੇ ਵੀ ਲਾਇਆ, ਉਹ ਵੀ ਨਹੀਂ ਚੁੱਕਣ ਡਈ।
ਜੋ ਬੰਦਾ ਵੀ ਤੁਹਾਨੂੰ ਪਤਾ ਤਾਂ ਸਹੀ ਆ, ਹੁਣ ਕੰਮ ਦੇ ਦਿਨ ਚੱਲਣ ਦੇ ਆ, ਝੋਨਾ ਵਗੈਰਾ ਲਾਉਂਦੇ ਦੇ ਹੋਣਾ ਕੰਮ ਕਰਾਉਣ ਡੈਡੀ ਜੀ ਹੁਣਾਂ ਦੇ ਨਾਲ।
ਹੂੰ। ਉਹ ਚੱਲ ਫੇਰ ਵੀ ਫੋਨ ਤੇ ਕੋਲ ਹੀ ਹੁੰਦਾ ਵਾ, ਅੱਗੇ ਕਰ ਕੁਰ ਦਿੰਦਾ ਹੁੰਦਾ ਸੀ।
ਫੋਨ ਤੁਹਾਨੂੰ ਪਤਾ ਆ, ਫਿਰ ਡਰਦਾ ਮਾਰਾ ਖੜਦਾ ਹੀ ਨਹੀਂ ਹੋਣਾ ਵੀ ਐਵੇਂ ਪਾਣੀ ਪੂਣੀ ਵਿੱਚ ਡਿੱਗ ਗਿਆ ਤੇ ਫੇਰ ਹਨਾ ਲੈਣਾ ਕਿਹੜਾ ਸੌਖਾ ਆ, ਤੇ ਘਰੇ ਛੱਡ ਜਾਂਦਾ ਹੋਣਾ ਆ।
ਹੂੰ। ਓਏ ਆਹੋ, ਉਹ ਤੇ ਤੇਰੀ ਗੱਲ ਠੀਕ ਵਾ।
ਹਾਂਜੀ, ਘਰੇ ਹੀ ਹੋਣਾ ਵਾ, ਕੋਈ ਗੱਲ ਨਹੀਂ।
ਤੇ ਆਏ ਨੂੰ ਵੀ ਵਾਹਵਾ ਦਿਨ ਹੋ ਗਏ ਆ, ਨਹੀਂ ਤੇ ਅੱਗੇ ਫੇਰਾ ਮਾਰ ਜਾਂਦਾ ਹੁੰਦਾ ਸੀ।
ਫੇਰਾ ਫੂਰਾ ਕੀ ਮਾਰਨਾ, ਤੁਹਾਨੂੰ ਪਤਾ ਸਹੀ ਆ, ਪਹਿਲਾਂ ਤਾਂ ਕਿੰਨੇ ਦਿਨ ਸਹੁਰੇ ਲਾ ਆਇਆ ਵਾ। ਉਹ ਤਾਂ ਹੁਣ ਹਾਰ ਕੇ ਮੰਮੀ ਜੀ ਹੁਣਾਂ ਨੇ ਫੋਨ ਫਾਨ ਲਾਇਆ ਵਾ ਵੀ ਆ ਜਾ ਹੁਣ ਘਰ, ਕੋਈ ਕੰਮ ਕੁੰਮ ਵੇਖ ਲੈ ਕੋਈ।
ਹੂੰ।
ਹੁਣ ਕਿੰਨੇ ਦਿਨ ਤੇ ਹੋ ਗਏ ਹੀ ਗਏ ਨੂੰ, ਤੇ ਹੁਣ ਘਰੇ ਆਇਆ ਵੀ ਤਿੰਨ ਚਾਰ ਦਿਨ ਹੋ ਗਏ ਆ।
ਉਹ ਚੱਲ ਕੋਈ ਗੱਲ ਨਹੀਂ, ਨਹੀਂ ਤੇ ਆਪ ਜਾ ਕੇ ਮਿਲ ਆਉਣੇ ਆ ਫਿਰ ਕਿਸੇ ਦਿਨ।
ਹਾਂਜੀ। ਨਾਲੇ ਆਪੇ ਤੁਸੀਂ ਕਹਿੰਦੇ ਆ ਕਿ ਮੈਂ ਚੱਲ ਜਾਣਾ ਆ।
ਚੱਲ ਕੋਈ ਗੱਲ ਨਹੀਂ, ਮੁੜ ਕੇ ਆ ਹੀ ਜਾਣਾ ਮੈਂ ਹਫ਼ਤੇ ਬਾਅਦ।
ਆ ਕੋਈ ਨਹੀਂ, ਜਦੋਂ ਤੁਸੀਂ ਦੁਬਾਰਾ ਆਓਗੇ ਨਾ ਫਿਰ ਕੋਈ ਨਹੀਂ ਜਾਣਾ ਆ।
ਆਹ।
ਮੰਮੀ ਵੀ ਆਖਣ ਦੇ ਸੀ ਮਿਲ ਕੇ ਜਾਇਓ, ਤੇ ਮੈਂ ਫਿਰ ਨਾ ਜਿਹਾ ਨਹੀਂ ਕੀਤਾ ਜਾਣ ਦਾ, ਤੁਹਾਨੂੰ ਪਤਾ ਤਾਂ ਸਹੀ ਆ ਵੀ ਅੱਗੇ ਵੀ ਨਾ ਕਿੰਨਾ ਕੁਝ ਹੋ ਗਿਆ, ਮੈਂ ਤਾਂ ਨਹੀਂ ਨਾਂ ਲੈ ਆਂਦੀ ਹੁਣ ਜਾਣ ਦਾ।
ਚੱਲ ਉਹਨਾਂ ਨੂੰ ਕਹਿ ਦੇਣਾ ਇਹਨਾਂ ਵੀ ਉਹਨਾਂ ਚੱਲ ਜਾਣਾ ਸਵੇਰੇ।
ਨਹੀਂ, ਮੈਂ ਉਹਨਾਂ ਨੂੰ ਕਿਹਾ ਸੀ ਮੰਮੀ ਜੀ ਨੂੰ, ਆਖਣ ਦੇ ਤੁਸੀਂ ਆਏ ਨਹੀਂ ਐਤਕਾਂ, ਲਵਲੀ ਵੀ ਉਦੋਂ ਬਾਹਰੋਂ ਬਾਹਰ ਹੀ ਚਲ ਗਿਆ, ਘਰ ਵੀ ਨਹੀਂ ਆਇਆ ਪਹਿਲਾਂ ਵੀ।
ਹੂੰ। ਆਹ।
ਤੇ ਮੈਂ ਕਿਹਾ ਨਹੀਂ ਨਹੀਂ ਕੋਈ ਗੱਲ ਨਹੀਂ, ਆਪਾਂ ਆਵਾਂਗੇ, ਤੇ ਕੋਈ ਨਹੀਂ ਜਦੋਂ ਤੁਸੀਂ ਫੇਰ ਆਉਣਾ ਫਿਰ ਹੋ ਕੇ ਆਵਾਂਗੇ।
ਚੱਲ ਕੋਈ ਗੱਲ ਨੀ। ਉਹ ਆਹੋ, ਮੈਂ ਤਾਂ ਹੀ ਪੁੱਛਣ ਡਿਆ, ਮੈਂ ਫੋਨ ਫਾਨ ਨਹੀਂ ਨਾ ਉਹਦਾ ਆਇਆ ਕਦੀ। ਤੇ ਚੱਲ।
ਉਹ ਫਿਰ ਕੰਮ ਕੁੰਮ ਦੇ ਵਿੱਚ ਬਿਜੀ, ਤੁਹਾਨੂੰ ਪਤਾ ਹੀ ਆ।
ਉਹ ਚੱਲ।
ਵੀ ਕਦੀ ਕੱਦੂ ਕਰੋ, ਵੱਟਾਂ ਬੰਨੋ, ਕਈ ਕੁਛ, ਕਿੰਨੇ ਕੰਮ ਹੁੰਦੇ ਆ ਝੋਨੇ ਦੇ, ਸਿਰ ਖਪਤੀ ਬਹੁਤ ਜ਼ਿਆਦਾ ਆ।
ਉਹ ਕੰਮ ਤੇ ਬਥੇਰੇ ਆ, ਦਸ ਆਹ ਰਾਹ ਕਿੰਨਾ ਕੁ ਵਗਦੇ ਫਿਰ ਰੋਜ਼ ਦਿਹਾੜੀ ਝੋਨਾ ਲੱਗਣ ਡਿਆ ਵਾ ਉੱਥੇ।
ਦੱਸ ਤੁਸੀਂ ਫੇਰ ਬਾਰ-ਬਾਰ ਉਹੀ ਗੱਲ ਕਰੀ ਜਾਂਦੇ, ਕੰਮ ਤੇ ਕੰਮ ਹੀ ਆ ਨਾ।
ਚੱਲ ਕੋਈ ਗੱਲ ਨਹੀਂ, ਮੈਂ ਫੇਰ ਫੋਨ ਲਾ ਕੇ ਵੇਖ ਲੂੰਗਾ ਨਾ ਇੱਕ ਵਾਰੀ, ਜੇ ਤੇ ਚੁੱਕ ਲੂਗਾ ਠੀਕ ਆ, ਨਾ ਚੁੱਕੂਗਾ ਤੇ ਫਿਰ ਹੋਵਾਂਗੇ ਉੱਥੇ।
ਆ ਚਲੋ ਕੋਈ ਨਹੀਂ, ਆਪਣੇ ਹੱਲੇ ਡਿਊਟੀ ਤੇ ਤੇ ਜਾਓ।
ਆਹ ਆਹੋ ਮੈਂ ਜਾਣਾ ਹੁਣ, ਸਵੇਰੇ ਜਾਊਂਗਾ। ਆਹ
ਆਹੋ ਤੇ ਕੋਈ ਨਹੀਂ, ਫਿਰ ਵੇਖ ਲਾਂਗੇ, ਫਿਰ ਹੋ ਕੇ ਆਵਾਂਗੇ।
ਚੱਲ ਜਾ ਚਾਹ ਲਿਆ ਘੁੱਟ ਬਣਾ ਕੇ।
ਚਲ ਬਣਾਉਣੀ ਆ ਮੈਂ।
ਐਦਾਂ ਕਰਨਾ ਵਾ, ਰੁਪਿੰਦਰ ਨੇ ਤੇ ਨਹੀਂ ਮੈਨੂੰ ਕੁਛ ਦੱਸਿਆ। ਇੱਦਾਂ ਕਰਨਾ, ਇਹਨਾਂ ਦੇ ਪਿੰਡ ਦਾ ਫੋਨ ਲਾਵਾਂ, ਕੀ ਪਤਾ ਉਹੀ ਕੋਈ ਨਾ ਕੋਈ ਦੱਸਣ। ਚੱਲ ਇਹਨੂੰ ਕਿਹੜਾ ਮੈਂ ਦੱਸਣਾ। ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ। ਹੋਰ ਲਵਲੀ ਪੁੱਤ, ਕੀ ਹਾਲ ਨੇ?
ਵਧੀਆ ਵਧੀਆ, ਆਪਣੀ ਸੁਣਾਓ ਤੁਸੀਂ ਕੀ ਬਣ ਡਿਆ ਜੀ?
ਬਸ ਠੀਕ, ਤੇ ਬਸ ਬਣਨਾ ਕੀ ਆ, ਵਿਹਲੇ ਇਹ ਝੋਨਾ ਝਾਨਾ ਲਾਉਣ।
ਅੱਛਾ ਅੱਛਾ, ਠੀਕ ਹੈ ਠੀਕ ਹੈ, ਲੱਗ ਗਿਆ ਝੋਨਾ?
ਹਾਂ, ਆ ਝੋਨਾ ਪੁੱਤ ਕੋਲ ਲੱਗ ਗਿਆ, ਥੋੜਾ ਰਹਿ ਗਿਆ ਵਾ।
ਅੱਛਾ ਅੱਛਾ, ਹੋਰ ਸੁਣਾਓ, ਘਰ ਪਰਿਵਾਰ ਠੀਕ ਠਾਕ ਸਾਰਾ?
ਹਾਂ, ਬਸ ਠੀਕ, ਕਿਰਪਾ ਕਿਰਪਾ। ਤੁਸੀਂ ਸੁਣਾਓ, ਕੀ ਹਾਲ ਦਲ- ਦਲਜੀਤ ਹੋਣਾ ਦਾ, ਠੀਕ ਠਾਕ ਆ?
ਹਾਂਜੀ ਠੀਕ ਠਾਕ ਆ, ਸਾਰੇ ਵਧੀਆ ਵਾ। ਤੇ ਉਹ ਫੋਨ ਮੈਂ ਕਿਹਾ ਚੱਲ ਕਰ ਲੈਣਾ, ਸਵੇਰੇ ਮੈਂ ਚੱਲ ਜਾਣਾ ਸੀ ਤੇ ਆਇਆ ਤੇ ਗਿਆ ਨਹੀਂ ਹੁਣ।
ਅੱਛਾ ਅੱਛਾ, ਤੇ ਤੁਸੀਂ ਆ ਜਾਂਦੇ, ਮਿਲ ਕੇ ਜਾਂਦੇ।
ਹਾਂਜੀ ਕੋਈ ਗੱਲ ਨਹੀਂ, ਵੇਖ ਲੈਂਦੇ ਆ, ਜੇ ਤੇ ਦਾ ਲੱਗੂਗਾ ਜਾਂਦੇ ਜਾਂਦੇ ਤੇ ਵੇਖ ਲਾਂਗੇ, ਨਹੀਂ ਤੇ ਫਿਰ ਅਗਲੇ ਹਫ਼ਤੇ ਸਹੀ।
ਚਲੋ ਏਦਾਂ ਹੀ ਕਰ ਲਓ।
ਹਾਂਜੀ, ਤੇ ਜੋਬਨ ਦਾ ਸੁਣਾਓ, ਜੋਬਨ ਠੀਕ ਠਾਕ?
ਹਾਂ, ਜੋਬਨ ਠੀਕ ਠਾਕ ਵਾ।
ਉਹ ਮੈਂ ਫੋਨ ਲਾਇਆ ਕਿੰਨੀ ਵਾਰੀ, ਉਹਨੇ ਚੁੱਕਿਆ ਹੀ ਨਹੀਂ ਆ।
ਉਹ ਫੋਨ ਪੁੱਤ ਉਹ ਨਾ ਬਾਹਰ ਡਿਆ ਸੀ ਕੱਦੂ ਕਰਨ ਤੇ ਉੱਥੇ ਡਿੱਗ ਗਿਆ ਸੀ ਉਹਦਾ।
ਅੱਛਾ ਅੱਛਾ,
ਆ ਤੇ ਉਦੋਂ ਦਾ ਉਹਨੇ ਮੁੜ ਕੇ ਫਿਰ ਲਿਆ ਲੁਆ ਨਹੀਂ ਆ।
ਉਹ ਤਾਂ ਹੀ ਫਿਰ ਸਵਿਚ ਆਫ ਆਈ ਜਾਣ ਡਿਆ, ਮੈਂ ਕਿਹਾ ਫੋਨ ਪਤਾ ਨਹੀਂ ਕਿਉਂ ਬੰਦ ਆਉਣ ਡਿਆ।
ਹਾਂ ਹਾਂ, ਹੁਣ ਵੀ ਡਿਆ ਬਾਹਰ ਕੱਦੂ ਹੀ ਕਰਨ ਡਿਆ ਉਹ।
ਅੱਛਾ ਅੱਛਾ,
ਹਾਂ, ਜੇ ਘਰ ਹੁੰਦਾ ਤਾਂ ਮੈਂ ਤੁਹਾਡੀ ਗੱਲ ਕਰਾ ਦੇਣੀ।
ਠੀਕ ਆ। ਤੇ ਜੇ ਲਾਗੇ ਆ ਤੇ ਹੁਣੀ ਕਰਾ ਦਿਓ।
ਹਾਂਜੀ?
ਮੈਂ ਕਿਹਾ ਜੇ ਲਾਗੇ ਆ ਤੁਹਾਡੇ ਤੇ ਹੁਣ ਕਰਾ ਦਿਓ ਤੁਸੀਂ।
ਨਹੀਂ ਪੁੱਤ, ਲਾਗੇ ਨਹੀਂ ਆ, ਜੇ ਲਾਗੇ ਹੁੰਦਾ ਤੇ ਮੈਂ ਤੁਹਾਡੀ ਗੱਲ ਕਰਾ ਦੇਣੀ ਸੀ, ਉਹ ਕੱਦੂ ਕਰਨ ਡਿਆ ਵਾ।
ਅੱਛਾ ਅੱਛਾ, ਹਟਵਾਂ ਵਾ।
ਹਾਂਜੀ, ਇਹ ਹਟਵਾਂ ਵਾ।
ਚਲੋ ਕੋਈ ਗੱਲ ਨਹੀਂ, ਦੱਸ ਦਿਓ ਉਹਨੂੰ ਵੀ ਫੋਨ ਆਇਆ ਸੀ ਉਹਦਾ ਤੇ ਫਿਰ ਕਰ ਲੂਗਾ ਆਪੇ ਹੋਰ ਕਿਸੇ ਫੋਨ ਤੋਂ।
ਆ ਚਲੋ ਕੋਈ ਨੀ, ਮੈਂ ਦੱਸੂਗਾ ਵੀ ਲਵਲੀ ਆਇਆ ਆਪਣਾ ਜਬਲ ਆਇਆ ਸੀ ਉਹਦਾ ਫੋਨ ਲਵਲੀ ਦਾ।
ਹਾਂਜੀ
ਕੋਈ ਨੀ, ਮੈਂ ਦੱਸਦਾ ਗੱਲ।
ਚੱਲ ਕੋਈ ਨਹੀਂ, ਜੋਤ ਵਾਲੇ ਫੋਨ ਤੇ ਲਾ ਦੂੰਗਾ ਆਪੇ। ਮੈਂ ਡੈਡੀ ਜੀ ਮਾਰਨਾ ਹੀ ਚੱਕਰ ਕਿਤੇ।
ਓਏ ਆਵਾਂਗੇ ਪੁੱਤ, ਬਸ ਏਦਾਂ ਟਾਈਮ ਨਹੀਂ ਲੱਗਦਾ, ਤੈਨੂੰ ਪਤਾ ਝੋਨੇ ਦਾ ਸੀਜ਼ਨ ਵਾ।
ਓਏ ਆਹੋ ਇਹ ਤੇ ਹੈ ਹੀ ਆ, ਕਦੀ ਪਾਣੀ ਪਾਓ ਤੇ ਕਦੀ ਖੋ ਤੇ ਕਦੀ ਖੋ।
ਹਾਂਜੀ ਹਾਂਜੀ, ਉਹ ਤਾਂ ਕਰਕੇ, ਨਹੀਂ ਤਾਂ ਅਸੀਂ ਆਉਣਾ ਸੀ ਜਿੱਦਾਂ ਤੁਸੀਂ ਆਏ ਸੀ।
ਹਾਂਜੀ
ਤੇ ਤੁਸੀਂ ਮੇਰਾ ਪੁੱਤ ਜਾਂਦੇ ਜਾਂਦੇ ਲੰਘ ਜਿਓ ਤੇ ਨਾਲ ਰੁਪਿੰਦਰ ਮਿਲ ਮੁਲ ਜਾਊਗੀ ਸਾਨੂੰ ਵੀ।
ਕੋਈ ਗੱਲ ਨਹੀਂ, ਬਾਅਦ ਚੋਂ ਆ ਜਾਊਗੀ ਫਿਰ, ਟਾਈਮ ਉਹਨਾਂ ਕੁ ਹੁੰਦਾ ਵਾ, ਫਿਰ ਬੱਸ ਬੁੱਸ ਲੰਘ ਜਾਣੀ, ਮੈਂ ਬੱਸੇ ਜਾਣਾ ਵਾ ਨਾ।
ਅੱਛਾ ਅੱਛਾ ਅੱਛਾ।
ਉਹ ਗੱਡੀ ਫਿਰ ਮੈਂ ਖੜਦਾ ਨਹੀਂ ਆ, ਮੈਂ ਉੱਥੇ ਲੱਗੀ ਰਹਿਣੀ ਆ।
ਠੀਕ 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 ਆ।
ਹਾਂਜੀ
ਉਹ ਚੱਲ ਇਹਨਾਂ ਨੂੰ ਘਲਾ ਦਿਓ ਆਪਣੇ ਦਲਜੀਤ ਹੋਣਾ ਨੂੰ ਤੇ ਆਪੇ ਗੱਡੀ ਤੇ।
ਕੋਈ ਗੱਲ ਨਹੀਂ, ਆਉਣਗੇ ਮਗਰੋਂ ਮੇਰੇ, ਮਾਰ ਜਾਣਗੇ ਚੱਕਰ।
ਹਾਂ ਹਾਂ
ਹਾਂ ਹੋਰ ਸੁਣਾਓ ਗੱਲਬਾਤ ਕੋਈ?
ਹਾਂ, ਬਸ ਬਸ ਠੀਕ ਠਾਕ ਆ, ਵਧੀਆ ਬ- ਕਰਤਾ।
ਤੇ ਜੋਬਨ ਨਾਲ ਮੇਰੀ ਗੱਲ ਹੀ ਕਰਾ ਦਿੰਦੇ ਤੁਸੀਂ।
ਜੋਬਨ ਪੁੱਤ ਉਹ ਬਾਹਰ ਵਾ ਡਿਆ ਕੱਦੂਆਂ 'ਚ ਤੇ ਮੈਂ ਤਾਂ ਇੱਥੇ ਹਵੇਲੀ 'ਚ ਵਾ।
ਅੱਛਾ ਅੱਛਾ।
ਹਾਂ ਹਾਂ, ਤੇ ਕੋਈ ਗੱਲ ਨਹੀਂ।
ਚੱਲ ਆਊਗਾ ਤੇ ਫਿਰ ਫੋਨ ਲਾ ਕੇ ਦੱਸਿਓ ਹੈਂ।
ਹਾਂ, ਮੈਂ ਤੁਹਾਡੀ ਗੱਲ ਕਰਾ ਦੂੰਗਾ ਫੋਨ ਤੇ। ਹੈਂ?
ਉਹ ਆਹੋ, ਮੈਂ ਕਿੰਨੇ ਦਿਨ ਹੋ ਗਏ ਲਾਉਣ ਡਿਆ ਤੇ ਉਹ ਚੁੱਕਣ ਨਹੀਂ ਡਿਆ।
ਅੱਛਾ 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 ਅੱਛਾ, ਠੀਕ ਆ।
ਉਹ ਜੋਤ ਵਾਲੇ ਫੋਨ ਤੇ ਵੀ ਲਾਇਆ, ਉਹਨੇ ਵੀ ਨਹੀਂ ਚੁੱਕਿਆ।
ਓਏ ਉਹਦਾ ਤੇ ਪਤਾ ਨਹੀਂ ਖਰਾਬੀ ਆ ਕੋਈ, ਤੇ ਜੋ ਬੰਦਾ ਫੋਨ ਤੇ ਕੱਦੂ ਦੇ ਵਿੱਚ ਡਿੱਗ ਗਿਆ, ਮੁੜ ਕੇ ਫਿਰ ਉਦੋਂ ਦਾ ਲੱਗਣ ਨਹੀਂ ਡਿਆ।
ਅੱਛਾ ਅੱਛਾ।
ਹਾਂ ਹਾਂ, ਤੇ
ਚਲੋ ਕਰਾਇਓ ਫਿਰ ਗੱਲ ਹੈਂ ਜਦੋਂ ਆਉਂਦੇ ਆ ਤੇ।
ਚਲੋ ਕੋਈ ਗੱਲ ਨਹੀਂ, ਜੇ ਆਉਂਦਾ ਨਾ ਰਾਤ ਨੂੰ ਤੇ ਫਿਰ ਮੈਂ ਕਰਾਉਣਾ ਜੀ ਤੁਹਾਡੀ ਗੱਲ।
ਚਲੋ ਠੀਕ ਆ।
ਹੂੰ, ਠੀਕ ਆ।
ਚਲੋ ਠੀਕ ਆ ਹੈਂ। ਚੰਗਾ। ਵੇਖ ਲਾ ਕੱਦੂ ਭਲਾ ਕਿੰਨੀ ਕੁ ਦੂਰ ਕਰਨ ਡਿਆ। ਅਸੀਂ ਨਹੀਂ ਨਹੀਂ ਉਹ ਹਟਵਾਂ ਵਾ, ਦਾਲ 'ਚ ਕੋਈ ਨਾ ਕੋਈ ਤਾਂ ਕਾਲਾ ਹੈ ਹੀ ਆ। ਏਦਾਂ ਕਰਨਾ, ਰੁਪਿੰਦਰ ਨੂੰ ਕਹਿਣਾ ਵਾ ਵੀ ਜਾਂਦਾ ਜਾਂਦਾ ਤੈਨੂੰ ਨਾ ਪਿੰਡ ਛੱਡ ਜਾਊਂਗਾ। ਜੇ ਤੇ ਇਹ ਚੱਲ ਗਈ ਨਾ ਮੇਰੇ ਨਾਲ ਤੇ ਸਾਰਾ ਕੰਮ ਪਤਾ ਲੱਗ ਜਾਣਾ ਵੀ ਉੱਥੇ ਬਣ ਕੀ ਡਿਆ। ਚੱਲ ਵੇਖਣਾ ਵਾ ਪੁੱਛ ਕੇ ਕੀ ਜਾਂਦੀ ਹੈ ਭਲਾ।
ਹੁਣ ਲਵਲੀ ਨੂੰ ਕੀ ਦੱਸਾਂ ਵੀ ਘਰ ਵਿੱਚ ਕੀ ਚੱਲਣ ਡਿਆ ਵਾ, ਵੀ ਉਹ ਸਾਡੇ ਨਾਲ ਲੜ ਕੇ ਤੇ ਕਿਤੇ ਚਲ ਗਿਆ ਵਾ। ਮਾਰਿਆ ਤੇ ਲਵਲੀ ਨੂੰ ਮੈਂ ਫਾਜੀ ਆ ਵੀ ਉਹਦਾ ਕੱਦੂ ਵਿੱਚ ਫੋਨ ਡਿੱਗ ਗਿਆ ਵਾ। ਹੁਣ ਮੈਂ ਕੀ ਦੱਸਾਂ ਵੀ ਘਰ ਵਿੱਚ ਕੀ ਚੱਲਣ ਡਿਆ ਵਾ, ਵੀ ਉਹ ਲੜ ਕੇ ਚਲ ਗਿਆ ਵਾ। ਹੁਣ ਇਹ ਤੇ ਕਹੀ ਜਾਂਦਾ ਮੇਰੀ ਜੋਬਨ ਨਾਲ ਗੱਲ ਕਰਾਓ, ਗੱਲ ਕਰਾਓ। ਗੱਲ ਮੈਂ ਕਰਾਵਾਂ ਕਿੱਦਾਂ? ਉਹ ਤਾਂ ਕਿਤੇ ਹੋਰ ਰਹਿਣ ਡਿਆ ਵਾ, ਇੱਥੋਂ ਲੜ ਕੇ ਜਿਉਂ ਗਿਆ ਮੁੜ ਕੇ ਆਇਆ ਹੀ ਨਹੀਂ। ਚੱਲ ਇੱਦਾਂ ਪੱਜ ਪੁੱਜ ਮਾਰਦਿਆ ਕਰਾਂਗੇ ਜਦੋਂ ਇਹਦਾ ਫੋਨ ਆਇਆ ਕਰੂਗਾ ਵੀ ਉਹ ਘਰ ਹੈ ਨਹੀਂ, ਉਹ ਬਾਹਰ ਗਿਆ ਵਾ, ਸ਼ਹਿਰ ਗਿਆ ਵਾ। ਇੱਦਾਂ ਪੱਜ ਮਾਰਦਿਆ ਕਰਾਂਗੇ, ਕੀ ਕਰਨਾ ਫਿਰ ਹੁਣ।
ਪਾਣੀ ਪੀ। ਗਏ ਕਿਤੇ?
ਇੱਥੇ ਹੀ ਬਾਹਰ ਹੀ।
ਅੱਛਾ ਅੱਛਾ, ਠੀਕ ਹੈ।
ਹੂੰ।
ਰੁਪਿੰਦਰ ਫੇਰ ਆਈ ਸੀ ਮੇਰੇ ਵੱਲ,
ਅੱਛਾ,
ਮੇਰੇ ਨਾਲ ਬੜਾ ਬੋਲ ਕੇ ਗਈ ਆ,
ਹੁਣ ਤੇ ਕੰਮ ਵੰਡਤੇ, ਹੁਣ ਕਦਾ ਬੋਲਣਾ?
ਬੜੀ ਉੱਚੀ ਉੱਚੀ ਬੋਲ ਕੇ ਗਈ ਆ, ਤੁਸੀਂ ਲਵਲੀ ਨੂੰ ਮੇਰੇ ਖਿਲਾਫ ਕੀਤਾ ਵਾ। ਮੈਂ ਕਿਹਾ ਅਸੀਂ ਤਾਂ ਬਸ ਇਹੀ ਕਿਹਾ ਸੀ ਨਾ ਲਵਲੀ ਨੂੰ ਕਿ ਉਹਨੂੰ ਜਾ ਕੇ ਸਮਝਾਈ।
ਅਸੀਂ ਕੀਤਾ ਵਾ? ਆ ਤੂੰ ਵੀ ਇਹੋ ਗੱਲ ਕਹੀ ਤੇ ਮੈਂ ਵੀ ਇਹੋ ਕਿਹਾ ਸੀ।
ਹਾਂਜੀ, ਅੱਗੇ ਉਹਨਾਂ ਦੀ ਮਰਜ਼ੀ, ਵੱਧ ਘੱਟ ਆਪੇ ਬੋਲੇ ਉਹ।
ਉਹ ਲਵਲੀ ਬੋਲ ਪਿਆ ਹੋਣਾ ਮੇਰੇ ਸਾਨੂੰ, ਬੋਲਦਾ ਇਦਾਂ ਹੀ ਉਹ।
ਜਦੋਂ ਉਹ ਕਰਦੀ ਇਦਾਂ ਤਾਂ ਫਿਰ ਕਰਨਾ ਹੀ ਆ।
ਤੇ ਉਹ ਵੀ ਖਪਿਆ ਵਿਚਾਰਾ, ਆਉਂਦੇ ਆ ਕੇ ਉਹਨੂੰ ਇਹ ਗੱਲਾਂ ਸੁਣਨ ਨੂੰ ਮਿਲ ਗਈਆਂ ਕਿ ਘਰ ਚ ਆਹ ਹੋਣ ਡਿਆ ਵਾ, ਲੜਾਈ ਹੋਣ ਡਈ, ਇਹ ਜੋ।
ਹਜੇ ਤਾਂ ਕੰਮ ਵੰਡਿਆ ਹੀ ਹੈ। ਮੈਂ ਸਗੋਂ ਇਹ ਸਮਝਾਇਆ ਉਹਨੂੰ, ਮੈਂ ਕਿਹਾ ਜਦੋਂ ਤੈਨੂੰ ਲੋੜ ਹੋਊਗੀ ਤੇ ਮੈਂ ਤੇਰੇ ਨਾਲ ਕੰਮ ਕਰਵਾਉਂਗੀ।
ਆ ਤੂੰ ਉੱਥੇ ਵੀ ਗਿਆ ਸੀ।
ਹਾਂਜੀ, ਅੱਗੇ ਕਰਨ ਲੱਗ ਪਈ ਮੈਂ ਸਵੇਰੇ ਕੰਮ ਕਰਕੇ ਆਪਣਾ ਬਹਿ ਜਾ ਕਰਨਾ ਆਪਣਾ, ਤੁਸੀਂ ਕਰੋ ਜਾਂ ਨਾ ਕਰੋ। ਮੈਂ ਕਿਹਾ ਤੂੰ ਕਰਨਾ ਕਰ, ਨਹੀਂ ਕਰਨਾ ਤੇਰੀ ਮਰਜ਼ੀ ਹੈ। ਮੈਂ ਕਿਹਾ
ਬਸ ਸੰਦੀਪ, ਤੂੰ ਇਹੀ ਕਰਨਾ, ਠੀਕ ਹੈ ਨਾ? ਉਹਦੇ ਨਾਲ ਵੀ ਕੰਮ ਕਰਾ ਦੇ, ਕੋਈ ਗੱਲ ਨਹੀਂ, ਸਵੇਰੇ ਵੀ ਕੰਮ ਕਰਾ ਦਿਆ ਕਰ।
ਮੈਂ ਹੁਣ ਕੋਈ ਗੱਲ ਕਰਨੀ ਨਹੀਂ ਹੈ, ਆਪੇ ਚੁੱਪ ਕਰਕੇ ਕੰਮ ਕਰ ਲਿਆ ਕਰਨਾ।
ਉਹ ਹੈ ਤੇ ਕੱਲੀ ਆ, ਕੱਲੀ ਤਾਂ ਹੈਗੀ ਆ, ਦੋ ਰੋਟੀਆਂ ਉਹਨੇ ਖਾਣੀਆਂ, ਤੂੰ ਹੀ ਲਾ ਦਿਆ ਕਰ।
ਸਵੇਰੇ ਵੀ ਮੈਂ ਕਰ ਲਿਆ ਕਰਨਾ, ਸ਼ਾਮ ਨੂੰ ਵੀ ਮੈਂ ਕਰ ਲਿਆ ਕਰਨਾ। ਮੈਨੂੰ ਕੰਮ ਕਰਨ ਵਿੱਚ ਕੋਈ ਨਹੀਂ ਹੈਗਾ, ਅੱਗੇ ਕਿਹੜਾ ਨਹੀਂ ਮੈਂ ਕਰਦੀ ਕੰਮ।
ਉਹ ਸਾਨੂੰ ਪਤਾ ਹੀ ਹੈ ਤੇਰਾ।
ਹੁਣ ਮੈਨੂੰ ਗੁੱਸਾ ਇਹ ਗੱਲ ਦਾ, ਮੇਰੇ ਨਾਲ ਬੋਲ ਕੇ ਗਈ ਉੱਚੀ ਉੱਚੀ।
ਤੇ ਉਹਨੂੰ ਸਮਝਾਈਏ ਕਿ ਪਤਾ ਨਹੀਂ ਉਹਦੀ ਮਾਂ ਨੂੰ ਕੀ ਸਮਝਾਉਂਦੀ ਰਹਿੰਦੀ ਆ।
ਮੈਂ ਬੜੀ ਵਾਰਾਂ ਇਹ ਗੱਲ ਨੋਟ ਕੀਤੀ ਹੈ, ਮੈਂ ਜਦੋਂ ਇਹਦੇ ਕੋਲ ਜਾਂਦੀ ਨਾ, ਬਸ ਮੰਮੀ ਨੂੰ ਫੋਨ ਕਰਨ ਦੀ ਹੁੰਦੀ, ਪਤਾ ਨਹੀਂ ਕੀ ਉਹ ਗੱਲਾਂ ਬਾਤਾਂ ਕਰਦੀ ਰਹਿੰਦੀ ਆ।
ਉਹ ਮੈਂ ਵੀ ਇੱਥੋਂ ਲੰਘਿਆ ਨੇ ਇੱਕ ਦੋ ਵਾਰੀ ਤੇ ਬਸ ਫੋਨ ਤੇ ਹੀ ਲੱਗੀ ਹੁੰਦੀ ਹੈ।
ਮੈਨੂੰ ਲੱਗਦਾ ਉਹੀ ਭੜਕਾਉਂਦੇ ਰਹਿੰਦੇ ਇਹਨੂੰ ਕਿ ਇਦਾਂ ਕਰਿਆ ਕਰ, ਉਦਾਂ ਕਰਿਆ ਕਰ।
ਮ- ਮੰਮੀ ਉਹਦੇ ਭੜਕਾਉਂਦੇ ਆ। ਉਹ ਚੱਲ ਕੋਈ ਗੱਲ ਨਹੀਂ, ਤਮਾਸ਼ਾ ਨਹੀਂ ਲਾ ਕੇ ਦੱਸਣਾ ਲੋਕਾਂ ਨੂੰ, ਤੂੰ ਕੰਮ ਕਰ ਲਿਆ ਕਰ।
ਮੈਂ ਤਾਂ ਕਰ ਹੀ ਲੈਣਾ ਆਪਣਾ ਕੰਮ।
ਠੀਕ ਹੈ ਨਾ? ਉਹਨੂੰ ਜਾਣਦੀ ਹੈ ਵਿਚਾਰੇ ਨੂੰ, ਉਹਨੇ ਫੇਰ ਕਹਿਣਾ ਮੈਨੂੰ ਇਹ ਕੰਮ ਕਰਨ ਡਿਆ ਪਏ।
ਚਲੋ ਤੁਸੀਂ ਵੇਖ ਲੈਣਾ ਸੀ ਤਿਆਰੀ ਤਿਊਰੀ ਕੋਈ ਕਰਨ ਵਾਲੀ ਉਹਦੀ ਤੇ।
ਹਨਾ? ਨਹੀਂ, ਗਿਆ ਹੀ ਉਹ ਆਪਣਾ ਕਾਪੀਆਂ ਹੀ ਕਰਵਾਉਣ ਤੇ ਆ ਗਿਆ ਹੀ ਬਾਅਦ ਚ।
ਅੱਛਾ ਅੱਛਾ। ਠੀਕ ਆ। ਤੇ ਤੁਸੀਂ ਨਾ ਹੁਣ ਕੋਈ ਗੱਲ ਕਰਿਓ, ਹੁਣ ਉਹਨੇ ਜਾਣਾ ਵਾ, ਫਿਰ ਐਵੇਂ ਕੋਈ ਟੈਨਸ਼ਨ ਲਊਗਾ ਉੱਥੇ ਜਾ ਕੇ।
ਕਹਿੰਦਾ ਇਹੀ ਕੰਮ ਹੋਰ ਜ਼ਿਆਦਾ ਧਿਆਨ ਨਹੀਂ। ਨਾ ਨਾ, ਮੈਨੂੰ ਨਹੀਂ, ਮੈਂ ਨਹੀਂ ਕਰਦਾ। ਨਹੀਂ ਨਹੀਂ, ਉਹਨਾਂ ਨੂੰ ਫੋਨ ਵੀ ਨਹੀਂ ਕਰ ਆਪਾਂ।
ਹਾਂਜੀ।
ਇਹੀ ਕਹਿਣਾ ਵੀ ਠੀਕ ਚੱਲਣ ਡਿਆ ਘਰ 'ਚ।
ਹਾਂਜੀ, ਜੋ ਕਰਦੀ ਕੋਈ ਗੱਲ ਨਹੀਂ, ਕਰ ਲੈਣ ਦਿਓ ਇਹਨੂੰ।
ਠੀਕ ਹੈ ਨਾ? ਕੋਈ ਗੱਲ ਨਹੀਂ।
ਚਲੋ ਤੁਸੀਂ ਬੈਠੋ।
ਠੀਕ ਆ। ਸੰਦੀਪ ਸਮਝਦਾਰ ਵਾ, ਜੇ ਇਹ ਵੀ ਉਧਰ ਗਈ ਹੋ ਜੇ ਤੇ ਫਿਰ ਤਾਂ ਲੜਾਈ ਹੋਈ ਰਵੇ। ਪਤਾ ਨਹੀਂ ਕੀ ਸੋਚਦੀ ਰਹਿੰਦੀ ਉਹ ਕੀ ਨਹੀਂ। ਚੱਲ ਕੋਈ ਗੱਲ ਨਹੀਂ, ਲਵਲੀ ਨੂੰ ਤਾਂ ਭੇਜੀਏ।
ਇੱਦਾਂ ਕਰਦੀ ਆ, ਮੰਮੀ ਨੂੰ ਹੀ ਫੋਨ ਲਾਉਂਦੀ ਆ, ਉਹਨਾਂ ਨੇ ਹੀ ਦੁੱਖ ਸੁੱਖ ਫੋਲਣੇ ਹੁੰਦੇ, ਹੋਰ ਤੇ ਕੋਈ ਹੈ ਨਹੀਂ। ਮੈਂ ਤਾਂ ਸੋਚਿਆ ਸੀ ਕਿ ਚੱਲ ਰੁਪਿੰਦਰ ਆਊਗੀ, ਗੱਲਾਂ ਬਾਤਾਂ ਕਰਿਆ ਕਰਾਂਗੇ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ। ਹਾਂਜੀ ਵਧੀਆ, ਤੁਸੀਂ ਸੁਣਾਓ? ਹਾਂਜੀ ਵਧੀਆ ਵਧੀਆ। ਹਾਂਜੀ ਠੀਕ ਹੈ ਦਲਜੀਤ ਵੀ। ਹਾਂਜੀ। ਹਾਂਜੀ ਲਵਲੀ ਆਇਆ ਸੀ, ਚੱਲ ਜਾਣਾ ਉਹਨੇ। ਰੁਪਿੰਦਰ, ਉਹਦਾ ਕੀ ਦੱਸਾਂ ਮੈਂ ਮੰਮੀ ਤੁਹਾਨੂੰ, ਉਹਨੇ ਤੇ ਘਰ 'ਚ ਵੰਡ ਪਾਤੀ ਆ ਤੇ। ਹਾਂਜੀ, ਇਹਨਾਂ ਨੇ ਹੁਣ ਕੰਮ ਵੰਡ ਦਿੱਤੇ, ਕਹਿੰਦੇ ਤੁਸੀਂ ਆਪੋ ਆਪਣਾ ਕੰਮ ਕਰ ਲਿਆ ਕਰੋ, ਸਵੇਰੇ ਉਹ ਕਰ ਲਿਆ ਕਰੇ, ਸ਼ਾਮ ਨੂੰ ਤੂੰ ਕਰ ਲਿਆ ਕਰ। ਹਾਂਜੀ। ਨਹੀਂ, ਬੜਾ ਵੱਧ ਘੱਟ ਬੋਲ ਕੇ ਗਈ ਮੈਨੂੰ ਕਿ। ਮੈਂ ਤੇ ਹੁਣ ਇਹੋ ਸੋਚਿਆ ਆ, ਮੈਂ ਹੁਣ ਮੈਂ ਕੁਛ ਨਹੀਂ ਕਹਿਣਾ, ਆਪਣੀ ਮਰਜ਼ੀ ਨਾਲ ਕੰਮ ਕਰ ਲਿਆ ਕਰੇ, ਕਰਨਾ ਨਹੀਂ ਕਰਨਾ ਨਾ ਕਰੇ। ਹਾਂਜੀ। ਨਹੀਂ ਨਹੀਂ, ਮੈਂ ਤਾਂ ਨਹੀਂ ਵੱਧ ਘੱਟ ਬੋਲਿਆ ਕੁਛ ਵੀ ਉਹਨੂੰ, ਲਵਲੀ ਨੇ ਤਾਂ ਸਮਝਾਇਆ ਸੀ ਉਹਨੂੰ ਸਗੋਂ। ਹਾਂਜੀ। ਨਹੀਂ ਨਹੀਂ, ਮੈਂ ਤਾਂ ਇਹੀ ਸੋਚਿਆ ਸੀ ਕਿ ਚੱਲ ਰਲ ਮਿਲ ਕੇ ਰਵਾਂਗੀਆਂ ਦੋਵੇਂ ਭੈਣਾਂ, ਚੱਲ ਮੈਂ ਵੀ ਇਕੱਲੀ ਰਹਿੰਦੀ ਆ, ਦਲਜੀਤ ਨੇ ਵੀ ਚੱਲ ਕੰਮ ਤੇ ਲੱਗ ਜਾਣਾ ਵਾ। ਹਾਂਜੀ। ਉਹਨਾਂ ਨੂੰ ਵੀ ਮੈਂ ਕੀ ਬਾਰ-ਬਾਰ ਕਵਾਂ। ਹੁਣ ਲਵਲੀ ਵਿਚਾਰਾ ਵੀ ਚੱਲ ਚਾਰ ਪੰਜ ਦਿਨ ਰਹਿਣ ਆਇਆ ਸੀ, ਹੁਣ ਉਹਨੂੰ ਇਹ ਗੱਲ ਦਾ ਪਤਾ ਲੱਗਾ। ਹਾਂਜੀ, ਨਹੀਂ ਸਮਝਾਇਆ ਉੱਦਾਂ ਉਹਨੇ, ਵੇਖੋ ਹੁਣ ਸਮਝਦੀ ਹੈ ਕਿ ਨਹੀਂ ਸਮਝਦੀ, ਮੈਨੂੰ ਤਾਂ ਨਹੀਂ ਲੱਗਦਾ।
ਮੈਂ ਤੇ ਕਿਹਾ ਉਹਨੂੰ, ਮੈਂ ਕਿਹਾ ਤੇਰਾ ਕਰਕੇ ਹੀ ਵੰਡ ਪਈ ਆ ਹੁਣ। ਮੈਂ ਕੱਲ ਨੂੰ ਤੂੰ ਭਰਾਵਾਂ ਭਰਾਵਾਂ ਨੂੰ ਅਲੱਗ ਕਰ ਦੇਣਾ। ਮੈਂ ਕਿਹਾ ਮੈਂ ਇੰਨਾ ਜੋੜ ਜੋੜ ਕੇ ਰੱਖਿਆ। ਹਾਂਜੀ। ਨਹੀਂ ਨਹੀਂ, ਮੈਂ ਨਹੀਂ ਕੁਝ ਵੀ ਕਹਿੰਦੀ। ਨਹੀਂ, ਆਵਾਂਗੇ, ਕੋਈ ਗੱਲ ਨਹੀਂ, ਅਸੀਂ ਵੀ। ਆਇਓ ਤੁਸੀਂ ਵੀ ਕਿਸੇ ਦਿਨ। ਚਲੋ ਠੀਕ ਆ, ਚਲੋ ਠੀਕ ਆ ਫਿਰ ਮੰਮੀ, ਕੋਈ ਆਇਆ ਵਾ ਤੇ ਮੈਂ ਵੇਖ ਲਾਂ। ਹਾਂਜੀ, ਚਲੋ ਠੀਕ ਆ। ਮੰਮੀ ਵਿਚਾਰੇ ਵੀ ਇਹ ਸਮਝਾਉਣ ਡੇ, ਤੂੰ ਨਾ ਬੋਲੀ ਵੱਧ ਘੱਟ। ਚੱਲ ਮੈਂ ਕੀ ਬੋਲਣਾ ਵੱਧ ਘੱਟ, ਜੋ ਮਰਜ਼ੀ ਕਰੇ।
ਉਠੋ ਤਾਂ, ਚੱਲ ਲੋ।
ਬਹਿ ਜਾ।
ਬਸ ਬੈਠੀ।
ਯਾਰ ਮੈਂ ਨਾ ਇੱਕ ਗੱਲ ਸੋਚਣ ਡਿਆ ਸੀ, ਹੁਣ ਜਿੱਦਣ ਆਏ ਨਾ ਤੇ ਅਸੀਂ ਸਾਰੇ ਜਾਣਿਆਂ ਤੁਹਾਡੇ ਪਿੰਡ ਜਾਣਾ ਵਾ।
ਹਾਂਜੀ। ਹੂੰ
ਉਹ ਚੱਲ ਇਹ ਉਹਨਾਂ ਨੂੰ ਮਿਲ ਗਿਲ ਕੇ ਆਵਾਂਗੇ ਤੇ ਨਾਲੇ ਜੋਬਨ ਫੋਨ ਨਹੀਂ ਚੁੱਕਣ, ਨਾਲੇ ਪੁੱਛ ਕੇ ਆਵਾਂਗਾ ਉਹਨੂੰ, ਨਾਲੇ ਫਿਰ ਤੁਰ ਆਵਾਂਗੇ।
ਹਾਂਜੀ, ਕੋਈ ਨਹੀਂ, ਵੇਖ ਲਾਂਗੇ।
ਹੂੰ
ਵੇਖ ਲਾਂਗੇ, ਕੋਈ ਨਹੀਂ, ਹਾਲੇ ਉਹਨਾਂ ਨੂੰ ਕੰਮ ਕੁਮ ਕਰ ਲੈਣ ਦੋ, ਦਏ ਆ ਝੋਨਾ ਲਾਉਣ, ਕੋਈ ਨਹੀਂ ਵਿਹਲੇ ਹੁੰਦੇ ਫਿਰ ਹੋਵਾਂਗੇ।
ਕੋਈ ਨਹੀਂ, ਉਦੋਂ ਮੁੱਕ ਜਾਣਾ ਵਾ ਕੰਮ।
ਆਹੋ, ਕੋਈ ਨਹੀਂ, ਇੱਕ ਵਾਰ ਤੁਸੀਂ ਹੋ ਆਓ ਡਿਊਟੀ ਤੋਂ।
ਆਹੋ, ਉਹ ਆਹੋ, ਆਹ ਹਫ਼ਤਾ ਤੇ ਮੈਂ ਲਾ ਆਉਣਾ ਹੁਣ ਉੱਥੇ, ਤੇ ਫਿਰ ਮੈਂ ਆਉਣਾ ਵਾ, ਇੱਕ ਦੋ ਦਿਨ ਦੀ ਛੁੱਟੀ ਮਿਲਣੀ ਆ ਫਿਰ ਮੈਨੂੰ, ਤੇ ਕੋਈ ਗੱਲ ਨਹੀਂ, ਤੇ ਫਿਰ ਹੋ ਕੇ ਆਉਣਾ ਹੀ ਹੈ।
ਹਾਂਜੀ। ਅੱਛਾ। ਚਲੋ ਕੋਈ ਨਹੀਂ, ਹੋਵਾਂਗੇ।
ਆਹੋ, ਉਹ ਆਹੋ, ਮੈਂ ਵੀ ਉਦੋਂ ਦਾ ਹੀ ਗਿਆ ਵਾਂ।
ਅੱਛਾ ਅੱਛਾ।
ਚੱਲ ਹੋ ਕੇ ਆਵਾਂਗੇ ਤੇ ਚੱਲ ਉਹਨਾਂ ਨੂੰ ਵੀ ਪਤਾ ਹੋਊਗਾ ਵੀ ਆਉਂਦੇ ਆ। ਇੱਕ ਦਿਨ ਗੇਤਾ ਫੋਨ ਕਰ ਦਾਂਗੇ ਨਾ ਉਹਨਾਂ ਨੂੰ, ਆਪ ਹੀ ਅਸੀਂ ਆਉਣਾ।
ਠੀਕ ਆ।
ਤੇ ਲੈ ਕਰ ਲਾ ਕੋਈ ਕੰਮ ਧੰਦਾ ਰਸੋਈ 'ਚ।
ਕੋਈ ਗੱਲ ਨਹੀਂ, ਚੱਲ।
ਚੱਲ ਟੈਨਸ਼ਨ ਜਿਹੀ ਤੇ ਹੁਣ ਪਈ ਆ ਕਿ ਨਹੀਂ ਵੀ ਇਹਨਾਂ ਪਿੰਡ ਜਾਣਾ। ਵੇਖਦੇ ਆ ਭਲਾ ਹੁਣ ਰੋਕਦੀ ਆ ਪਿੰਡ ਜਾਣ ਵੱਲ। ਕੋਈ ਗੱਲ ਨਹੀਂ, ਮੈਂ ਆ ਜਾਣਾ ਪੰਜਾਂ ਛੇਆਂ ਦਿਨਾਂ ਨੂੰ, ਫੇਰ ਫੇਰ ਵੇਖੂੰਗਾ ਆਣ ਕੇ ਕੀ ਕਰਦੀ ਆ ਭਲਾ ਇਹ।
ਮੈਨੂੰ ਤਾਂ ਫਿਕਰ ਹੀ ਲਾਤੀ ਆ ਇਹਨਾਂ ਨੇ। ਹੁਣ ਕਹਿੰਦੇ ਆ ਕਿ ਪਿੰਡ ਜਾਣਾ ਜੋਬਨ ਨੂੰ ਮਿਲਣ। ਇਹਨਾਂ ਨੂੰ ਵੀ ਪਤਾ ਨਹੀਂ ਕਾਹਦੀ ਕਾਹਲੀ ਪਈ ਆ। ਨਾਲੇ ਜਦੋਂ ਮੈਂ ਕਹਿ ਦਿੰਦੀ ਆ ਹੈ ਨਹੀਂ ਇੱਥੇ, ਹੈ ਨਹੀਂ ਆ। ਮੈਂ ਕੀ ਕਰਾਂ ਹੁਣ? ਇੱਕ ਪਾਸੇ ਮੈਂ ਕਹਿ ਬੈਠੀ ਵੀ ਉਹ ਆ ਗਿਆ ਵਾ ਘਰੇ, ਹੁਣ ਗੱਲ ਕਰਨੋਂ ਹਟਣ ਦੇ, ਵਾਰ-ਵਾਰ ਇੱਕੋ ਗੱਲ ਕਰੀ ਜਾਂਦੇ, ਇੱਕੋ ਗੱਲ ਦੇ ਪਿੱਛੇ ਹੀ ਪੈ ਗਏ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਹੁਣ ਕੀ ਕਰਾਂ ਤੇ ਕੀ ਨਾ ਕਰਾਂ। ਬਥੇਰਾ ਕਹਿਣ ਦੀ ਆ ਕਿ ਉਹ ਕੰਮ ਕਾਰ ਦੇ ਵਿੱਚ ਬਿਜੀ ਆ, ਹਲੇ ਉਹਨਾਂ ਦਾ ਟਾਈਮ ਨਹੀਂ ਹੈਗਾ ਆਉਣ ਦਾ। ਇੱਕੋ ਹੀ ਗੱਲ ਕਰੀ ਜਾਂਦੇ ਆ। ਕੀ ਕਰਾਂ ਹੁਣ? ਇੱਦਾਂ ਕਰਦੀ ਆ, ਮੰਮੀ ਨੂੰ ਲਾਉਂਦੀ ਆ ਪਿੰਡ ਫੋਨ ਤੇ ਉਹਨਾਂ ਨੂੰ ਦੱਸਦੀ ਆ ਸਾਰੀ ਗੱਲ ਵੀ ਮੰਮੀ ਜੀ ਆਹ ਗੱਲਬਾਤ ਹੋਣ ਦੀ ਆ, ਹੁਣ ਤੁਸੀਂ ਕੋਈ ਨਾ ਕੋਈ ਹੱਲ ਕਰੋ, ਕੋਈ ਨਾ ਕੋਈ ਇੱਦਾਂ ਦਾ ਬਹਾਨਾ ਮਾਰੋ ਕਿ ਜਿਹਦੇ ਨਾਲ ਇਹ ਇੱਥੇ ਨਾ ਆਉਣ। ਲਾਉਂਦੀ ਆ, ਭਲਾ ਕੀ ਕਹਿੰਦੇ ਆ।
ਰੋਜ਼ ਹੀ ਕੋਈ ਨਾ ਕੋਈ ਟੈਨਸ਼ਨ ਪੈ ਜਾਂਦੀ ਆ, ਇੱਕ ਟੈਨਸ਼ਨ ਹਟਦੀ ਆ ਦੂਜੀ ਪੈ ਜਾਂਦੀ, ਸਮਝ ਨਹੀਂ ਆਉਂਦੀ ਵੀ ਕੀ ਬਣਨ ਦਿਆ ਆ। ਇੱਕ ਤੇ ਜਿਹੜੇ ਝੂਠ ਵਾ ਨਾ, ਇੱਕ ਦੇ ਬਦਲੇ ਸੌ ਬੋਲਣਾ ਪੈਂਦਾ ਮੁੜ ਕੇ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਅੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਬਸ ਵਧੀਆ ਵਧੀਆ, ਤੁਸੀਂ ਦੱਸੋ?
ਹਾਂ, ਅਸੀਂ ਵੀ ਠੀਕ ਠਾਕ ਆ।
ਹੋਰ ਕੀ ਕਰਨ ਦੇ ਆ?
ਕੁਛ ਵੀ ਨੀ, ਹਵਾ ਜੀ ਵਗਣ ਡਈ ਤੇ ਬਾਹਰ ਬੈਠੀ ਆ।
ਹੂੰ। ਅੱਛਾ ਅੱਛਾ।
ਤੂੰ ਸੁਣਾ, ਪਰਿਵਾਰ ਠੀਕ ਠਾਕ ਆ?
ਹਾਂਜੀ, ਪਰਿਵਾਰ ਤੇ ਵਧੀਆ, ਸਭ ਠੀਕ ਠਾਕ ਆ।
ਹਾਂ।
ਬਸ ਏਦਾਂ ਹੀ।
ਢਿੱਲੀ ਜੀ ਬੋਲਣ ਡਈ, ਕੀ ਗੱਲ ਆ, ਦੱਸ ਮੈਨੂੰ।
ਗੱਲ ਮੰਮੀ ਜੀ ਕੀ ਹੋਣੀ ਆ, ਰੋਜ਼ ਹੀ ਕੋਈ ਨਾ ਕੋਈ ਨਵੀਂ ਤਾਜੀ ਨਿਕਲ ਆਉਂਦੀ ਆ ਤੇ ਗੱਲ ਇੱਕ ਹੋਵੇ ਚਾਹੇ ਦੋ ਹੋਵੇ, ਬੰਦਾ ਕਿੰਨੀਆਂ ਕੁ ਦੱਸੇ ਹੁਣ।
ਆਹੋ, ਹੁਣ ਕਿਹੜੀ ਗੱਲ ਹੋ ਗਈ ਆ?
ਹੁਣ ਕੀ ਹੋਣਾ ਵਾ ਅੰਮੀ, ਮੈਂ ਗਈ ਸੀ ਇਹਨਾਂ ਵੱਲ
ਹਾਂ। ਅੱਛਾ।
ਤੇ ਚਾਹ ਮੰਗਣ ਦੇ ਸੀ ਤੇ ਮੈਂ ਚਾਹ ਬਣਾ ਕੇ ਖੜੀ ਤੇ ਮੁੜ ਕੇ ਬਹਿ ਜਾ ਸੀ ਮੇਰੇ ਲਾਗੇ ਇਹ।
ਠੀਕ ਆ।
ਤੇ ਬਹਿ ਗਈ ਮੈਂ ਤੇ ਮੁੜ ਕੇ ਜੋਬਨ ਦੀਆਂ ਛੇੜ ਕੇ ਬਹਿ ਗਏ ਵੀ ਜੋਬਨ ਇਹ ਘਰੇ ਹੀ ਆ ਤੇ ਇਹ ਜਾ ਕੇ ਮਿਲ ਕੇ ਨਾ ਆਈਏ ਉਹਨੂੰ, ਇਹ ਚਾਹੇ ਉਹਨੂੰ ਕਹਿ ਸਾਡੇ ਕੋਲ ਇੱਥੇ ਆ ਜਾ।
ਅੱਛਾ। ਹਾਂ
ਤੇ ਮੈਂ ਕਿਹਾ ਵੀ ਮੈਂ ਫਿਰ ਬਹਾਨਾ ਲਾਇਆ, ਮੈਂ ਕਿਹਾ ਉਹ ਕੰਮ ਕੁੰਮ ਦੇ ਵਿੱਚ ਬਿਜ਼ੀ ਆ, ਝੋਨਾ ਝੋਨਾ ਡਏ ਆ ਲਾਉਣ ਤੇ ਹਾਲੇ ਟਾਈਮ ਨੀ ਗਾ ਹੈਗਾ ਉਹਨਾਂ ਦਾ।
ਹਾਂ ਹਾਂ ਹਾਂ।
ਤੇ ਹੋਰ ਅੰਮੀ ਜੀ ਮੈਂ ਕੀ ਕਹਿਨੀ ਹੁਣ, ਜੇ ਮੈਂ ਆਖਾਂ ਵੀ ਸਹੁਰੇ ਗਿਆ ਵਾ, ਸਹੁਰੇ ਆਖਣਾ ਲੈ ਉੱਥੋਂ ਮੁੜਿਆ ਹੀ ਨਹੀਂ ਕਿੰਨੇ ਦਿਨ ਹੋ ਗਏ ਆ।
ਰੁਪਿੰਦਰ, ਫੋਨ ਤੇ ਮੈਂ ਵੀ ਤੈਨੂੰ ਕਰਨਾ ਸੀ। ਇਹ ਨਾ ਲਵਲੀ ਨੇ ਤੇਰੇ ਡੈਡੀ ਨੂੰ ਫੋਨ ਕੀਤਾ ਸੀ।
ਹਾਂਜੀ। ਕਦੋਂ ਹੁਣ?
ਆਹੋ, ਅੱਜ ਹੀ।
ਅੱਛਾ।
ਵੀ ਮੇਰੀ ਗੱਲ ਕਰਵਾਓ ਜੋਬਨ ਦੇ ਨਾਲ, ਮੈਂ ਜੋਬਨ ਨੂੰ ਫੋਨ ਲਾਉਣਾ ਵਾ ਤੇ ਫੋਨ ਨੀ ਗਾ ਚੁੱਕਦਾ।
ਅੱਛਾ।
ਤੇ ਜੋਤ ਦਾ ਲਾਉਣਾ ਵਾ ਤੇ ਲੱਗਦਾ ਨੀ ਗਾ।
ਅੱਛਾ।
ਤੇ ਕਿੱਥੇ ਆ, ਮੇਰੀ ਗੱਲ ਕਰਵਾਓ। ਤੇ ਇਹ ਫਿਰ ਕਹਿੰਦੇ ਕਿ ਉਹ ਨਾ ਪੈਲੀ ਵਿੱਚ ਕੱਦੂ ਕਰਨ ਡਿਆ ਵਾ ਤੇ ਉਹਦਾ ਫੋਨ ਜਿਹੜਾ ਉਹ ਕੱਦੂ ਚ ਡਿੱਗ ਪਿਆ ਵਾ।
ਅੱਛਾ ਅੱਛਾ।
ਤੇ ਇਹ ਜੋਤ ਦਾ ਇਹ ਕਹਿੰਦੇ ਉਹਦਾ ਖਰਾਬ ਹੋਇਆ ਵਾ।
ਮੈਂ ਵੀ ਇਹੋ ਕਿਹਾ ਨਾ, ਇਹ ਕਹਿੰਦੇ ਫੋਨ ਨੀ ਗਾ ਚੁੱਕਦਾ ਹੈਗਾ ਤੇ ਮੈਂ ਕਿਹਾ ਫੋਨ ਕੀ ਚੁੱਕਣਾ ਵਾ, ਉਹ ਦਏ ਆ ਮਤਲਬ ਵੀ ਝੋਨੇ ਦਾ ਕੰਮ ਕਰਨ, ਤੁਹਾਨੂੰ ਪਤਾ ਫਿਰ ਪਾਣੀ ਪੂਣੀ ਦੇ ਵਿੱਚ ਨਹੀਂ ਉਹ ਬਾਹਰ ਖੜਦਾ ਹੈਗਾ।
ਹਾਂ।
ਮੈਂ ਤੇ ਹਾਂ ਵਾਲੀ ਗੱਲ ਕਹੀ ਸੀ ਤੇ ਹੁਣ ਪਤਾ ਨਹੀਂ ਅੰਮੀ ਜੀ ਕੀ ਬਣਦਾ ਤੇ ਕੀ ਨਹੀਂ। ਹੁਣ ਆਉਣ ਵੱਲੋਂ ਡੇ ਆ ਕਹਿਣ ਕਿ ਜੋਬਨ ਨੂੰ ਮਿਲ ਕੇ ਆਉਣਾ ਵਾ, ਇਹ ਹਫ਼ਤੇ ਨਹੀਂ ਤੇ ਅਗਲੇ ਹਫ਼ਤੇ ਆਉਣਾ ਜੇ ਹੁਣ ਇਹਨਾਂ ਨੇ।
ਨਹੀਂ ਰੁਪਿੰਦਰ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਇਹ ਘੜੀ ਘੜੀ ਕਿਉਂ ਜੋਬਨ ਬਾਰੇ ਪੁੱਛਣ ਡਿਆ ਵਾ? ਕਿਤੇ ਤੂੰ ਤੇ ਨਹੀਂ ਗੱਲ ਕੀਤੀ ਇਹਦੇ ਨਾਲ?
ਮੰਮੀ ਗੱਲ ਤੇ ਮੈਂ ਨਹੀਂ ਕੀਤੀ ਇਹਨਾਂ ਦੇ ਨਾਲ, ਤਾਂ ਗੱਲ ਮੈਨੂੰ ਜਾਪਦਾ ਇਹਨਾਂ ਨੇ ਸੁਣ ਲਈ ਆ ਸਾਡੀ, ਜਿਹੜੀ ਆਪਾਂ ਪਰਸੋਂ ਗੱਲ ਨਹੀਂ ਕਰਨ ਦੇ।
ਹਾਂ। ਫੋਨ ਤੇ?
ਪੈਲੀ ਪੁਲੀ ਵੱਲੋਂ ਜਿਹੜੀ ਗੱਲ ਕਰਨ ਦੇ ਸੀ ਨਾ ਜੋਬਨ ਹੋਣਾ ਵੱਲੋਂ ਹੀ।
ਆਹੋ।
ਉਹ ਮੈਨੂੰ ਜਾਪਦਾ ਇਹਨਾਂ ਨੇ ਸੁਣ ਲਈ, ਉਦੋਂ ਯਕਦਮ ਹੀ ਇਹ ਮੇਰੇ ਲਾਗੇ ਆ ਗਏ ਸੀ।
ਹਾਂ ਹਾਏ, ਤੇ ਉਦੋਂ ਘਰੇ ਹੀ।
ਮੇਰਾ ਵੀ ਇੰਨਾ ਦਿਮਾਗ ਨਹੀਂ ਕੰਮ ਕੀਤਾ ਕਿ ਮੈਂ ਹੀ ਬਾਹਰ ਅੰਦਰ ਵੇਖ ਲਾਂ ਚਾਹੇ ਕਿੱਦਾਂ, ਮੇਰਾ ਧਿਆਨ ਤੁਹਾਡੇ ਪਾਸੇ ਲੱਗ ਗਿਆ ਤੇ ਇੱਧਰ ਧਿਆਨ ਹੀ ਨਾ ਗਿਆ ਵੀ ਇਹ ਵੀ ਘਰ ਹੈਗੇ ਆ।
ਹੂੰ। ਤਾਂ ਹੀ ਫਿਰ ਰੁਪਿੰਦਰ ਉਹਨੂੰ ਸ਼ੱਕ ਹੋ ਗਿਆ ਵਾ ਉਦਣ ਦਾ, ਤਾਂ ਹੀ ਉਹ ਕਹਿਣ ਡਿਆ ਮੈਂ ਆਉਣਾ ਵਾ।
ਨਾ।
ਕੋਈ ਗੱਲ ਨੀ, ਤੂੰ ਫਿਕਰ ਨਾ ਕਰ, ਜੇ ਅਗਲੇ ਹਫ਼ਤੇ ਆਉਣਾ ਕੋਈ ਨਾ ਕੋਈ ਬਹਾਨਾ ਮੈਂ ਬਣਾ ਦੂੰਗੀ, ਫਿਰ ਹੋਰ ਕੀ ਕਰਨਾ।
ਮੰਮੀ ਕੋਈ ਨਾ ਕੋਈ ਹੱਲ ਕੱਢ ਕੇ ਨਾ ਤੇ ਮੈਨੂੰ ਦੱਸੋ, ਸੱਚੀ ਮੇਰੀ ਤਾਂ ਫਿਕਰ ਜਾਨ ਟੰਗੀ ਆ ਵੀ ਪਤਾ ਨਹੀਂ ਕੀ ਬਣਨਾ ਤੇ ਕੀ ਨਹੀਂ।
ਮੈਂ ਤੇ ਕਿਹਾ ਸੀ ਇਹ ਚੱਲ ਜਾਣਗੇ, ਸੁੱਖ ਦਾ ਸਾਹ ਆ ਜਾਊਗਾ, ਇਹ ਚੱਲ ਗਏ ਤੇ ਹਾਥ ਹੋਰ ਹੀ ਸਿਆਪੇ ਪੈਂਦੇ ਜਾਣ ਡਏ ਆ।
ਨਾ।
ਚੱਲ ਕੋਈ ਨਹੀਂ, ਮੈਨੂੰ ਸੋਚ ਵਿਚਾਰ ਕੇ ਨਾ ਕੋਈ ਨਾ ਕੋਈ ਸਕੀਮ ਦੱਸੋ ਤੇ ਉਸ ਹਿਸਾਬ ਨਾਲ ਮੈਂ ਇਹਨਾਂ ਨੂੰ ਮੈਂ ਦੱਸ ਦੂੰਗੀ। ਇਹਦਾ ਸਾਰਾ ਟੱਬਰ ਤਿਆਰ ਹੋਈ ਫਿਰਦੇ ਆ ਵੀ ਆਪਾਂ ਜਾਣਾ ਆ।
ਮੈਂ ਤੇ ਪੁੱਤ ਜਿਹੜੀ ਤੂੰ ਮੈਨੂੰ ਫੋਨ ਤੇ ਗੱਲ ਦੱਸੀ ਨਾ ਵੀ ਮੇਰੀ ਜਠਾਣੀ ਤੰਗ ਕਰਦੀ, ਮੈਂ ਤੇ ਤੇਰੇ ਡੈਡੀ ਨੂੰ ਉਹ ਵੀ ਨਹੀਂ ਦੱਸੀ। ਮੈਂ ਕਿਹਾ ਅੱਗੇ ਤੇ ਉਹਨਾਂ ਵੱਲੋਂ ਫਿਕਰ ਕਰਦੇ ਆ, ਜੇ ਮੈਂ ਆਹ ਗੱਲ ਦੱਸ ਤੇ ਬਹੁਤਾ ਫਿਕਰ ਕਰਨਗੇ, ਬਿਮਾਰ ਹੋਣਗੇ।
ਹਾਂਜੀ। ਚਲੋ ਕੋਈ ਗੱਲ ਨਹੀਂ, ਉਹ ਤੁਸੀਂ ਛੱਡੋ, ਉਹ ਨਿੱਕੀਆਂ ਮੋਟੀਆਂ ਹੁੰਦੀਆਂ ਰਹਿੰਦੀਆਂ, ਬਸ ਤੁਸੀਂ ਇਹਦਾ ਹੱਲ ਕਰੋ ਹੈਂ।
ਚੱਲ ਕੋਈ ਨੀ, ਕਰ ਲੈਨੇ ਆ।
ਹਾਂਜੀ, ਚਲੋ ਠੀਕ ਆ, ਫਿਰ ਮੈਂ ਨਾ ਰੱਖਦੀ ਆ, ਵੇਖਾਂ ਕੋਈ ਕੰਮ ਮੈਂ ਵੀ।
ਚੰਗਾ ਪੁੱਤ, ਚੰਗਾ।
ਹਾਂਜੀ, ਓਕੇ।
ਓਕੇ।
ਚੱਲ ਇਹ ਆ ਕਿ ਮੰਮੀ ਨੂੰ ਹੁਣ ਇੰਨੀ ਕੁ ਗੱਲ ਦੱਸੀ ਆ ਨਾ, ਇੰਨੇ ਕੁ ਨਾਲ ਇਹ ਆ ਵੀ ਕੁਛ ਨਾ ਕੁਛ ਤਾਂ ਦੱਸਣਗੇ ਹੀ ਨਾ।